ਕਿਉਂਕਿ ਜਿਹੜੇ ਨਸ਼ੇ ਵਾਲੇ ਜਿਹੜੇ ਨੇ ਉਹ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਸੀ, ਉਹ ਕਦੇ ਈਵ ਟੀਜ਼ਿੰਗ ਜਾਂ ਫਿਰ ਸਨੈਚਿੰਗ, ਕਦੇ ਕੋਈ ਬਾਲੀਆਂ ਲਾਹ ਲੀਆਂ, ਮੋਬਾਈਲ ਖੋਹ ਲਿਆ, ਇਦਾਂ ਦੇ ਬਹੁਤ ਜ਼ਿਆਦਾ ਘਟਨਾਵਾਂ ਵੱਧ ਗਈਆਂ ਸੀ। ਸੋ ਅੱਜ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਅਸੀਂ ਤਾਂ ਅਸੀਂ ਇਹ 'ਚ ਕੋਈ ਇਹ ਨਹੀਂ ਕਹਿੰਦੇ ਅਸੀਂ ਕੋਈ ਅਹਿਸਾਨ ਕਰਤਾ। ਤੁਸੀਂ ਜੇ ਕਿਹਾ ਪੁਲਿਸ ਚਾਹੀਦੀ ਹੈ, ਤੁਸੀਂ ਕਿਹਾ ਸਾਨੂੰ ਜਿਹੜਾ ਆਹ ਸਹਾਇਤਾ ਚਾਹੀਦੀ ਹੈ, ਅਸੀਂ ਦੇਤੀ ਤੇ ਪਿੰਡ ਨੇ ਹੀ ਪਿੰਡ ਠੀਕ ਕੀਤਾ। ਇਹ ਤੁਹਾਨੂੰ ਹੀ, ਤੁਹਾਡੇ ਲਈ ਤਾੜੀਆਂ ਅਸੀਂ ਅੱਜ ਮਾਰਾਂਗੇ ਕਿ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਇਹੀ ਲੋੜ ਹੈ ਹਰ ਪਿੰਡ ਦੇ ਵਿੱਚ, ਪੰਚਾਇਤਾਂ 'ਚ ਮਤੇ ਪਾਉਣ ਦੀ ਲੋੜ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਹੁੰਦੇ ਹੋ ਰਹੀਆਂ ਨੇ ਕਿ ਭਾਈ ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਦੀ ਜ਼ਮਾਨਤ ਕਰਾਉਣ ਨਾ ਜਾਇਓ, ਉਹਦੀ ਉਹਨੂੰ ਉਹਦੇ ਪਿੱਛੇ ਥਾਣੇ 'ਚ ਨਾ ਜਾਇਓ ਵੀ ਛੱਡ ਦਿਓ ਜੀ ਜਾਂ ਹੋਰ ਉਹ, ਨਹੀਂ ਤਾਂ ਉਹਦਾ ਫਿਰ ਸਮਾਜਿਕ ਬਾਈਕਾਟ ਕੀਤਾ ਜਾਊਗਾ। ਮੇਰੇ ਕੋਲ ਇਸ ਤਰ੍ਹਾਂ ਦੀਆਂ ਅਨਾਉਂਸਮੈਂਟਾਂ ਦਾ ਵੀ ਮੇਰੇ ਕੋਲ ਰਿਕਾਰਡਿੰਗਾਂ ਆਈਆਂ ਨੇ ਪਿੰਡਾਂ ਦੀਆਂ। ਸੋ ਬਹੁਤ ਐਨਜੀਓਜ਼, ਬਹੁਤ ਸਾਰੇ ਜਿਹੜੇ ਸਮਾਜਿਕ ਧਾਰਮਿਕ ਸੰਸਥਾਵਾਂ ਨੇ ਉਹ ਵੀ ਨਾਲ ਆ ਗਈਆਂ, ਕਿਉਂਕਿ ਇਹ ਤਾਂ ਲੋਕ ਲਹਿਰ ਬਣ ਕੇ ਹੀ ਇਹ ਖਤਮ ਹੋਊਗਾ। ਔਰ ਪੰਜਾਬੀ ਜੇ ਧਾਰ ਲੈਣ ਕਿਸੇ ਚੀਜ਼ ਨੂੰ ਖਤਮ ਕਰਨਾ ਹੈ, ਕਿਸੇ ਅਲਾਮਤ ਨੂੰ ਖਤਮ ਕਰਨਾ ਹੈ, ਤਾਂ ਉਹ ਹੋ ਕੇ ਰਹਿੰਦੀ ਹੈ। ਜੇ ਆਪਾਂ ਇਹ ਸੋਚ ਲਿਆ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਬਜਾਉਣਾ ਬਣਾਉਣਾ ਹੈ, ਅਸੀਂ ਪੰਜਾਬ ਨੂੰ ਦੁਬਾਰੇ ਕੁਸ਼ਤੀਆਂ ਵਾਲਾ, ਖਾੜਿਆਂ ਵਾਲਾ ਪੰਜਾਬ, ਗਿੱਧਿਆਂ ਵਾਲਾ, ਭੰਗੜਿਆਂ ਵਾਲਾ ਪੰਜਾਬ, ਕਬੱਡੀਆਂ ਵਾਲਾ ਪੰਜਾਬ, ਫੌਜ 'ਚ ਭਰਤੀ ਹੋਣ ਵਾਲੇ ਕਰਨੈਲਾਂ ਜਰਨੈਲਾਂ ਵਾਲਾ ਪੰਜਾਬ ਬਣਾਉਣਾ ਹੈ, ਤਾਂ ਕੋਈ ਮਾਈ ਦਲਾਲ ਦੀ ਹਿੰਮਤ ਨਹੀਂ ਹੈਗੀ ਕਿ ਸਾਨੂੰ ਰੋਕ ਸਕੇ। ਅਸੀਂ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਲੀਡ ਕਰਦੇ ਰਹੇ ਆ, ਚਾਹੇ ਆਜ਼ਾਦੀ ਦੀ ਜੰਗ ਹੈ, ਚਾਹੇ ਹਰੀ ਕ੍ਰਾਂਤੀ ਹੈ, ਚਾਹੇ ਜਿਹੜਾ ਵੀ ਦੇਸ਼ ਤੇ ਕੋਈ ਸੰਕਟ ਆ ਜੇ, ਪੰਜਾਬੀ ਮੂਹਰੇ ਖੜੇ ਹੁੰਦੇ ਆ ਜੀ।